ਭਾਜੀ, ਕੱਲ੍ਹ ਨਾ ਮੇਰੇ ਕਿਸੇ ਸੱਟ ਲੱਗ ਗਈ ਸਿਰ ਦੇ ਉੱਤੇ, ਮੈਂ ਸਿੰਘਪੁਰ ਹਸਪੀਟਲ ਦਾਖਲ ਹੋਣ ਵਾਸਤੇ ਆਇਆ। ਜਿਹੜਾ ਇੱਥੋਂ ਦਾ ਸਟਾਫ ਸੀਗਾ, ਉਹ ਡਿਲੀਵਰੀ ਕੇਸ ਵਿੱਚ ਥੋੜ੍ਹਾ ਜਿਹਾ ਬਿਜ਼ੀ ਸੀਗਾ, ਜਿਸ ਕਰਕੇ ਉਹ 2-4 ਮਿੰਟ ਦੀ ਉਹਨਾਂ ਦੀ ਦੇਰੀ ਹੋ ਗਈ। ਉਹ ਤੋਂ ਬਾਅਦ ਉਹਨੇ ਜਿਹੜਾ ਮੇਰਾ ਟ੍ਰੀਟਮੈਂਟ ਸੀਗਾ, ਸਹੀ ਟਾਂਕੇ ਟੂੰਕੇ ਲਗਾ ਕੇ ਰੈਫਰ ਕਰ ਦਿੱਤਾ ਸੀਗਾ ਅੱਗੇ। ਫਿਰ ਉਹਨੇ ਵਧੀਆ ਜਾਣੀ ਕਿ ਇਲਾਜ ਕਰ ਦਿੱਤਾ ਹੈਗਾ। ਭਾਜੀ, ਕੱਲ੍ਹ ਨਾ ਮੇਰੇ ਕਿਸੇ ਸੱਟ ਲੱਗ ਗਈ ਸਿਰ ਦੇ ਉੱਤੇ, ਮੈਂ ਸਿੰਘਪੁਰ ਹਸਪੀਟਲ ਦਾਖਲ ਹੋਣ ਵਾਸਤੇ ਆਇਆ। ਜਿਹੜਾ ਇੱਥੋਂ ਦਾ ਸਟਾਫ ਸੀਗਾ, ਉਹ ਡਿਲੀਵਰੀ ਕੇਸ ਵਿੱਚ ਥੋੜ੍ਹਾ ਜਿਹਾ ਬਿਜ਼ੀ ਸੀਗਾ, ਜਿਸ ਕਰਕੇ ਉਹ 2-4 ਮਿੰਟ ਦੀ ਉਹਨਾਂ ਦੀ ਦੇਰੀ ਹੋ ਗਈ। ਉਹ ਤੋਂ ਬਾਅਦ ਉਹਨੇ ਜਿਹੜਾ ਮੇਰਾ ਟ੍ਰੀਟਮੈਂਟ ਸੀਗਾ, ਸਹੀ ਟਾਂਕੇ ਟੂੰਕੇ ਲਗਾ ਕੇ ਰੈਫਰ ਕਰ ਦਿੱਤਾ ਸੀਗਾ ਅੱਗੇ। ਫਿਰ ਉਹਨੇ ਵਧੀਆ ਜਾਣੀ ਕਿ ਇਲਾਜ ਕਰ ਦਿੱਤਾ ਹੈਗਾ। ਭਾਜੀ, ਕੱਲ੍ਹ ਨਾ ਮੇਰੇ ਕਿਸੇ ਸੱਟ ਲੱਗ ਗਈ ਸਿਰ ਦੇ ਉੱਤੇ, ਮੈਂ ਸਿੰਘਪੁਰ ਹਸਪੀਟਲ ਦਾਖਲ ਹੋਣ ਵਾਸਤੇ ਆਇਆ। ਜਿਹੜਾ ਇੱਥੋਂ ਦਾ ਸਟਾਫ ਸੀਗਾ, ਉਹ ਡਿਲੀਵਰੀ ਕੇਸ ਵਿੱਚ ਥੋੜ੍ਹਾ ਜਿਹਾ ਬਿਜ਼ੀ ਸੀਗਾ, ਜਿਸ ਕਰਕੇ ਉਹ 2-4 ਮਿੰਟ ਦੀ ਉਹਨਾਂ ਦੀ ਦੇਰੀ ਹੋ ਗਈ। ਉਹ ਤੋਂ ਬਾਅਦ ਉਹਨੇ ਜਿਹੜਾ ਮੇਰਾ ਟ੍ਰੀਟਮੈਂਟ ਸੀਗਾ, ਸਹੀ ਟਾਂਕੇ ਟੂੰਕੇ ਲਗਾ ਕੇ ਰੈਫਰ ਕਰ ਦਿੱਤਾ ਸੀਗਾ ਅੱਗੇ। ਫਿਰ ਉਹਨੇ ਵਧੀਆ ਜਾਣੀ ਕਿ ਇਲਾਜ ਕਰ ਦਿੱਤਾ ਹੈਗਾ।